ਅੱਜ ਜ਼ਿਆਦਾ ਰਸ਼ ਹੋਣਾ ਕੱਲ੍ਹ ਨਾਲੋਂ। ਦੇਖੋ ਸਾਰੇ ਰਸ਼। ਲਾਈਟ ਚਲ ਗਈ ਆ, ਉਹਦੇ ਕਰਕੇ।
ਚੈੱਕ ਨਹੀਂ, ਬੀਬਾ ਜੱਟ ਦੀ ਆ ਚੱਲੇ ਸਰਦਾਰੀ, ਲੱਗੇ ਜੈਕ ਨਹੀਂ, ਵੱਡੇ ਚੈੱਕ ਨਹੀਂ ਉੱਤੇ ਆ।
ਹੈਲੋ ਗਾਇਜ਼, I hope ਤੁਸੀਂ ਸਾਰੇ ਠੀਕ ਹੋਵੋਗੇ। ਸਾਡੇ ਅੱਜ ਦੇ ਨਿਊ ਵਲੌਗ ਵਿੱਚ ਤੁਹਾਡਾ ਸਵਾਗਤ ਆ। ਤੇ ਅੱਜ ਅਸੀਂ ਵਲੌਗ ਲੈ ਕੇ ਆਏ ਆ ਤੁਹਾਡੇ ਲਈ। ਹੁਸ਼ਿਆਰਪੁਰ ਦੇ ਵਿੱਚ ਲੱਗੀਆਂ ਹੋਈਆਂ ਆ ਰੌਣਕਾਂ। ਤੁਹਾਨੂੰ ਪਤਾ ਹੀ ਆ ਕਿ ਕੱਲ੍ਹ ਨੂੰ ਹੈਗਾ ਜੀ ਕਰਵਾ ਚੌਥ ਤੇ ਹੁਸ਼ਿਆਰਪੁਰ ਦੇ ਵਿੱਚ ਬਹੁਤ ਜ਼ਿਆਦਾ ਰੌਣਕਾਂ ਲੱਗੀਆਂ ਹੁੰਦੀਆਂ ਆ। ਤੇ ਮਤਲਬ ਕਿ ਲੇਡੀਜ਼ ਸਾਰੀਆਂ ਜਿਹੜੀਆਂ ਆ, ਉਹ ਮਹਿੰਦੀ ਲਗਾਉਣ ਲਈ ਜਾਂਦੀਆਂ ਆ। ਤੇ ਚਲੋ ਤੁਹਾਨੂੰ ਉਹ ਰੌਣਕਾਂ ਅੱਜ ਦਿਖਾਉਂਦੇ ਆ ਸੜਕਾਂ ਤੇ ਲੱਗੀਆਂ ਹੋਈਆਂ। ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਤੇ ਚਲੋ ਮਿਲਦੇ ਆ ਤੁਹਾਨੂੰ ਹੁਣ ਉੱਥੇ ਜਾ ਕੇ। ਹਾਂਜੀ ਗਾਇਸ, ਦੇਖ ਸਕਦੇ ਹੋ ਤੁਸੀਂ, ਅਸੀਂ ਘੰਟਾ ਘਰ ਵਾਲੀ ਰੋਡ ਤੇ ਪਹੁੰਚ ਚੁੱਕੇ ਹਾਂ। ਤੇ ਇੱਧਰ ਦੇਖ ਸਕਦੇ ਹੋ ਤੁਸੀਂ, ਰਸ਼ ਬਹੁਤ ਜ਼ਿਆਦਾ ਆ ਤੇ ਸੜਕਾਂ ਦੇ ਵਿੱਚ ਵੀ ਬਹੁਤ ਜ਼ਿਆਦਾ ਰਸ਼ ਆ, ਟ੍ਰੈਫਿਕ ਬਹੁਤ ਜ਼ਿਆਦਾ ਵਾ। ਤੇ ਚਲੋ ਦਿਖਾਉਂਦੇ ਆ ਤੁਹਾਨੂੰ। ਇੱਧਰ ਦੇਖ ਸਕਦੇ ਹੋ ਤੁਸੀਂ, ਇੱਧਰ ਦੁਕਾਨਾਂ ਵਗੈਰਾ ਲੱਗੀਆਂ, ਜਿੱਦਾਂ ਮੱਠੀਆਂ ਵਗੈਰਾ ਹੁਣ ਲੈਣੀਆਂ ਨਾ ਵਰਤ ਤੇ, ਉਹ ਵੀ ਦੁਕਾਨਾਂ ਵਗੈਰਾ ਲੱਗੀਆਂ ਹੋਈਆਂ ਆ। ਤੇ ਇੱਧਰ ਦੇਖੋ ਜੀ ਤੁਸੀਂ, ਰਸ਼ ਦੇਖੋ, ਮਹਿੰਦੀ ਲਗਾਉਣ ਦੁਨੀਆ ਦੇਖ ਆਈ ਹੋਈ ਆ। ਤਾਂ ਰਸ਼ ਬਹੁਤ ਜ਼ਿਆਦਾ ਆ ਤੇ ਇੱਥੇ ਟਾਈਮ ਹੀ ਨਹੀਂ ਮਿਲਦਾ, ਮਤਲਬ ਕਿ ਅੱਜ ਤਾਂ ਇੱਥੇ 2-3 ਵੱਜ ਜਾਣੇ ਆ ਤੜਕੇ ਤੇ, ਤਾਂ ਮਤਲਬ ਕਿ ਫੇਰ ਵਾਰੀ ਆਉਣੀ ਆ। ਤੇ ਇੱਦਾਂ ਥਾਂ ਥਾਂ ਤੇ ਮਤਲਬ ਕਿ ਟੈਂਟ ਵਗੈਰਾ ਲਾ ਕੇ ਕੁੜੀਆਂ ਨੇ ਵੀ ਸਟਾਲ ਵਗੈਰਾ ਲਗਾਏ ਆ ਮਹਿੰਦੀਆਂ ਦੇ। ਤੇ ਰਸ਼ ਬਹੁਤ ਜ਼ਿਆਦਾ ਆ, ਟ੍ਰੈਫਿਕ ਬਹੁਤ ਜ਼ਿਆਦਾ ਆ। ਤੇ ਕਿਉਂਕਿ ਦੁਨੀਆ ਆਉਂਦੀ ਆ, ਜਾਂਦੀ ਆ, ਤੇ ਕਿਸੇ ਨੇ ਸ਼ਾਪਿੰਗ ਕਰਨੀ ਆ, ਸ਼ਾਪਿੰਗ ਕਰਦੀ ਪਈ ਆ। ਤੇ ਤੁਹਾਨੂੰ ਪਤਾ ਹੀ ਆ ਹੁਸ਼ਿਆਰਪੁਰ ਦੇ ਵਿੱਚ ਤਾਂ ਰੌਣਕਾਂ ਲੱਗੀਆਂ
ਦੇਖੋ ਜੀ, ਰਸ਼ ਹੀ ਰਸ਼ ਪਿਆ ਹੋਇਆ ਹੈ।
ਹੁਣ ਚਲੋ ਅੱਗੇ ਚੱਲਦੇ ਹਾਂ, ਦਿਖਾਉਂਦੇ ਹਾਂ ਤੁਹਾਨੂੰ ਕੋਲ ਜਾ ਕੇ।
ਘੰਟਾ ਘਰ ਵੱਲ। ਕੱਲ੍ਹ ਨੂੰ ਹੈਗਾ ਵਰਤ।
ਤੇ ਇੱਧਰ ਦੇਖ ਸਕਦੇ ਹੋ ਤੁਸੀਂ ਆਹ ਸਾਰੀਆਂ ਦੁਕਾਨਾਂ, 10 ਦਾ ਟਾਈਮ ਹੋ ਗਿਆ, 10 ਵੱਜ ਚੁੱਕੇ ਆ ਤੇ ਦੁਕਾਨਾਂ ਸਾਰੀਆਂ ਹਜੇ ਖੁੱਲ੍ਹੀਆਂ ਪਈਆਂ ਆ, ਨਹੀਂ ਤਾਂ 8 ਵਜੇ ਦੁਕਾਨਾਂ, ਸ਼ੋਪ ਸਾਰੀਆਂ ਬੰਦ ਹੋ ਜਾਂਦੀਆਂ ਆ। ਤੇ ਇੱਧਰ ਦੇਖ ਸਕਦੇ ਆ ਤੁਸੀਂ, ਇੱਧਰ ਦੇਖੋ ਕਿੰਨਾ ਰਸ਼ ਪਿਆ ਹੋਇਆ ਆ। ਮਤਲਬ ਕਿ ਜਿਹੜਾ ਵੀ, ਮਤਲਬ ਕਿ ਕੋਈ ਵੀ ਵਿਹਲਾ ਨਹੀਂ ਹੈਗਾ, ਸਾਰਿਆਂ ਤੋਂ ਕਸਟਮਰ ਬੈਠੇ ਹੀ ਹੋਏ ਆ। ਦੇਖ ਸਕਦੇ ਤੁਸੀਂ, ਕਈਆਂ ਨੇ ਲਗਾ ਲਈ ਆ ਤੇ ਕਈਆਂ ਹਜੇ ਲਗਾਉਂਦੇ ਪਏ ਆ। ਤੇ ਇਹ ਮਤਲਬ ਕਿ ਜਿਹੜੀ ਮਤਲਬ ਕਿ ਤੁਸੀਂ ਬੇਲ ਜਿੱਦਾਂ ਬਣਵਾਉਣੀ ਆ, ਉਹ 150 ਰੁਪਏ ਤੋਂ ਸਟਾਰਟਿੰਗ ਆ। ਤੇ ਉਸ ਤੋਂ ਵੱਧ ਜਿੱਦਾਂ ਤੁਸੀਂ ਜਿੰਨੀ ਵੀ ਲਗਾਉਣੀ ਆ, ਉਹ ਤੁਸੀਂ ਲਗਾ ਸਕਦੇ ਆ। ਤੇ ਬਹੁਤ ਜਲਦੀ ਲਗਾ ਦਿੰਦੇ ਆ ਉੱਦਾਂ। ਤਾਂ ਦੇਖ ਸਕਦੇ ਤੁਸੀਂ, ਇੱਧਰ ਰਸ਼ ਹੀ ਰਸ਼ ਆ, ਸਾਰੀਆਂ ਦੁਕਾਨਾਂ ਦੇ ਬਾਹਰ ਰਸ਼ ਹੀ ਪਿਆ ਹੋਇਆ ਹੈ ਤੇ ਬਹੁਤ ਜ਼ਿਆਦਾ ਸੰਗਤ ਆਈ ਹੋਈ ਹੈ। ਤੁਸੀਂ ਦੇਖ ਸਕਦੇ ਆ, ਲੇਡੀਜ਼ ਨੇ ਤਾਂ ਸਾਰਿਆਂ ਨੇ ਲਗਾਉਣੀ ਹੁੰਦੀ ਆ ਮਹਿੰਦੀ ਤੇ ਸਾਰੀ ਗਲੀ ਭਰੀ ਹੋਈ ਆ ਘੰਟਾ ਘਰ ਵਾਲੀ।
ਇੱਧਰ ਵੀ ਦੇਖ ਸਕਦੇ ਹੋ ਤੁਸੀਂ, ਰਸ਼ ਪਿਆ ਹੋਇਆ। ਇੱਧਰ ਵੀ ਸਾਰੇ ਮਹਿੰਦੀਆਂ ਵਾਲੇ ਹੀ ਬੈਠੇ ਹੋਏ ਆ। ਹੁਸ਼ਿਆਰਪੁਰ ਦੇ ਵਿੱਚ ਅੱਜ ਰਸ਼ ਬਹੁਤ ਜ਼ਿਆਦਾ ਪਿਆ ਹੋਇਆ ਹੈ, ਤੁਸੀਂ ਦੇਖ ਸਕਦੇ ਆ। ਸਾਰੇ ਪਾਸੇ ਹੀ ਲੱਗੀਆਂ ਹੋਈਆਂ ਆ, ਸਾਰੇ ਮਹਿੰਦੀਆਂ ਹੀ ਲਾਈਆਂ ਲੱਗੀਆਂ ਹੋਈਆਂ। ਇਹਨਾਂ ਦਾ ਆਪਣਾ ਆਪਣਾ ਰੇਟ ਹੁੰਦਾ, 100 ਰੁਪਏ ਤੋਂ ਸਟਾਰਟਿੰਗ ਆ ਵੈਸੇ। ਜੇ ਤੁਸੀਂ ਫੁੱਲ ਬਾਜੂ ਲਗਾਉਣੀ ਆ ਤੇ ਉਹ 1500 ਦੇ ਵਿੱਚ ਤੁਹਾਨੂੰ ਸਾਰੀ ਕੰਪਲੀਟ ਹੋ ਜਾਂਦੀ ਆ।
ਸੜਕਾਂ ਤੇ ਬਹੁਤ ਜ਼ਿਆਦਾ ਰਸ਼ ਪਿਆ ਹੋਇਆ, ਤੁਸੀਂ ਦੇਖ ਸਕਦੇ ਆ। ਤੇ ਥਾਂ ਥਾਂ ਤੇ ਜਿੱਦਾਂ ਮਨਿਆਰੀ ਦਾ ਸਮਾਨ ਵੀ ਲਗਾ ਕੇ ਬੈਠੇ ਹੋਏ ਆ ਕਿ ਮਨਿਆਰੀ ਦਾ ਸਮਾਨ ਵੀ ਲੈਂਦੇ ਹੋਏ ਆ। ਤੇ ਸਾਰਾ ਸ਼ਹਿਰ ਬਹੁਤ ਹੀ ਭਰਿਆ ਹੋਇਆ ਹੈ, ਰੌਣਕਾਂ ਲੱਗੀਆਂ ਹੋਈਆਂ ਆ। ਤੇ ਕਮੈਂਟ ਕਰਕੇ ਮੈਨੂੰ ਜ਼ਰੂਰ ਦੱਸਿਓ ਵਰਤ ਕਿਹਨੇ ਕਿਹਨੇ ਰੱਖਣਾ ਆ। ਤੇ ਰੌਣਕ ਮੇਲਾ ਦੇਖੋ ਤੁਸੀਂ, ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ। ਚੈਨਲ ਨੂੰ ਸਬਸਕ੍ਰਾਈਬ ਕਰ ਲਓ ਚੈਨਲ ਤੇ ਨਵੇਂ ਆਏ ਹੋ ਤਾਂ। ਤੇ ਇੱਧਰ ਵੀ ਦੇਖ ਸਕਦੇ ਸਾਰੇ ਜਿੱਦਾਂ ਬੈਠੇ ਹੋਏ ਆ, ਜਿੱਥੇ ਜਿੱਥੇ ਥਾਂ ਮਿਲੀ ਆ ਉੱਥੇ ਉੱਥੇ ਸਾਰੇ ਹੀ ਬੈਠੇ ਹੋਏ ਆ ਆਪੋ ਆਪਣੇ ਕਸਟਮਰ ਨੂੰ ਲੈ ਕੇ। ਤੇ ਟੈਂਟ ਵਗੈਰਾ ਵੀ ਲਗਾਏ ਗਏ ਆ। ਤੇ ਜਿੱਦਾਂ ਮੱਠੀਆਂ ਵਗੈਰਾ ਦੀਆਂ ਦੁਕਾਨਾਂ, ਉਹ ਵੀ ਮਤਲਬ ਕਿ ਖੁੱਲ੍ਹੀਆਂ ਪਈਆਂ ਆ, ਉਹਨਾਂ ਦੀਆਂ ਵੀ ਮਤਲਬ ਕਿ ਵਿਕ ਰਹੀਆਂ ਆ ਸਾਰੀਆਂ। ਤੇ 11 ਦਾ ਟਾਈਮ ਹੋ ਚੁੱਕਾ ਆ। ਤੇ ਇੱਧਰ ਵੀ ਦੇਖ ਸਕਦੇ ਤੁਸੀਂ, ਇੱਧਰ ਵੀ ਮਹਿੰਦੀ ਦਾ ਕਿੰਨਾ ਰਸ਼ ਪਿਆ ਹੋਇਆ। ਇੱਧਰ ਵੀ ਥਾਂ ਥਾਂ ਤੇ, ਜਿੱਦਾਂ ਮੈਂ ਤੁਹਾਨੂੰ ਕਿਹਾ, ਥਾਂ ਥਾਂ ਤੇ ਜਿੱਦਾਂ ਤੁਹਾਨੂੰ ਰਸ਼ ਹੀ ਮਿਲੂਗਾ। ਮਹਿੰਦੀ ਦੇ ਇੰਨੇ ਰਸ਼ ਪਏ ਹੋਏ ਆ ਤੇ ਅੱਜ ਦੇ ਇਹਨਾਂ ਨੂੰ 2-3 ਵੱਜ ਹੀ ਜਾਣੇ ਤੜਕੇ ਦੇ, ਠੀਕ ਆ। ਤੇ ਇੱਧਰ ਹਲਵਾਈ ਦੀ ਦੁਕਾਨ ਤੇ ਵੀ ਰਸ਼ ਦੇਖ ਸਕਦੇ ਆ, ਜਲੇਬੀਆਂ ਵਗੈਰਾ ਕਿੱਦਾਂ ਵਿਕ ਰਹੀਆਂ ਆ ਤੇ ਕਚੌਰੀਆਂ ਵਗੈਰਾ ਜਿੱਦਾਂ ਲੈਂਦੇ ਆ ਵਰਤ ਤੇ। ਤੇ ਇੱਥੇ ਵੀ ਟੈਂਟ ਲਗਾਇਆ ਗਿਆ, ਇੱਥੇ ਵੀ ਦੇਖ ਸਕਦੇ ਤੁਸੀਂ। ਮਤਲਬ ਕਿ ਦੁਨੀਆ ਦਾ ਪਤਾ ਨਹੀਂ ਲੱਗਦਾ, ਜਿੱਥੇ ਦੇਖ ਲਓਗੇ ਤੁਸੀਂ ਉੱਥੇ ਤੁਹਾਨੂੰ ਮਹਿੰਦੀ ਵਾਲੇ ਮਿਲਣੇ ਹੀ ਮਿਲਣੇ ਆ, ਕਿਉਂਕਿ ਕਰਵਾ ਚੌਥ ਸਾਰਾ ਹੀ ਹੁਸ਼ਿਆਰਪੁਰ ਤੁਹਾਨੂੰ ਪਤਾ ਹੀ ਆ ਵਰਤ ਰੱਖਦਾ ਹੀ ਆ। ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਮੈਨੂੰ ਕਿੰਨੇ ਕਿੰਨੇ ਰੱਖਿਆ ਸੀਗਾ ਵਰਤ ਤੇ ਹੁਸ਼ਿਆਰਪੁਰ ਤੋਂ ਮੇਰੀ ਵੀਡੀਓ ਕੌਣ ਕੌਣ ਦੇਖਦਾ। ਤੇ ਮਹਿੰਦੀ ਦੀ ਸਟਾਰਟਿੰਗ ਮੈਂ ਤੁਹਾਨੂੰ ਦੱਸਿਆ ਹੀ ਆ, 150 ਤੋਂ ਸਟਾਰਟਿੰਗ ਆ ਤੇ ਉੱਤੋਂ 1500 ਤੱਕ, ਮਤਲਬ ਕਿ ਤੁਸੀਂ ਜਿੰਨੀ ਮਰਜ਼ੀ ਲਗਵਾ ਲਓ।
ਦੇਖੋ ਦੁਕਾਨਾਂ ਤੇ ਵੀ ਕਿੰਨਾ ਰਸ਼ ਪਿਆ ਹੋਇਆ। ਅੱਗੇ ਥੋੜੀ ਥੋੜੀ ਦੂਰ ਤੱਕ ਇੱਦਾਂ ਬੈਠੇ ਹੋਏ ਆ। ਉਹ ਟੈਂਟ ਲਗਾਇਆ ਗਿਆ ਆ, ਗਾਂਹ ਫੇਰ ਬੈਠੇ ਹੋਏ ਆ, ਦੇਖ ਸਕਦੇ ਇੱਧਰ। ਇੱਦਾਂ ਰਸ਼ ਹੀ ਰਹਿੰਦਾ ਹੈ ਇੱਥੇ।
ਸਕਦੇ ਪਿੱਛੇ ਵੀ ਕਿੰਨਾ ਰਸ਼ ਪਿਆ ਹੋਇਆ।
ਹਲਵਾਈ ਦੀ ਦੁਕਾਨ।
ਹਲਵਾਈ ਦੀ ਦੁਕਾਨ ਤੇ ਵੀ ਦੇਖ ਸਕਦੇ ਕਿੰਨਾ ਰਸ਼ ਪਿਆ ਹੋਇਆ ਬਾਹਰ। ਇੱਧਰ ਦੇਖ ਸਕਦੇ ਹੋ ਤੁਸੀਂ।
ਸੀ ਜੀ ਅੱਜ ਸਾਡਾ ਬਲੌਗ, ਤੇ ਬਲੌਗ ਨੂੰ ਐਂਡ ਤੱਕ ਜਰੂਰ ਦੇਖਿਓ, ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰ ਲਿਓ। ਤੇ ਰੌਣਕਾਂ ਬਹੁਤ ਜ਼ਿਆਦਾ ਲੱਗੀਆਂ ਹੋਈਆਂ ਸੀਗੀਆਂ। ਤੇ ਤੁਹਾਨੂੰ ਵੀ ਸਾਰਿਆਂ ਨੂੰ ਕਰਵਾ ਚੌਥ, ਹੈਪੀ ਕਰਵਾ ਚੌਥ ਤੇ ਮੇਰੇ ਵੱਲੋਂ ਐਡਵਾਂਸ। ਤੇ ਚਲੋ ਮਿਲਦੇ ਹਾਂ ਅਗਲੇ ਬਲੌਗ ਵਿੱਚ, ਤਦ ਤੱਕ ਲਈ ਬਾਏ ਬਾਏ, ਹੱਸਦੇ ਰਹੋ, ਵਸਦੇ ਰਹੋ, ਬਾਏ ਬਾਏ।